ਜਿਹੜੀ ਜਿਮਨੀ ਚੋਣ ਹੁੰਦੀ ਆ, ਉਹਦੇ ਵਿੱਚ ਸਰਕਾਰ ਹਮੇਸ਼ਾ ਹੀ ਪੂਰਾ ਟਿੱਲ ਲਾਉਂਦੀ ਹੁੰਦੀ ਆ, ਕਿਉਂਕਿ ਅੱਗੇ ਵਿਧਾਨ ਸਭਾ ਚੋਣਾਂ ਦੇ ਵਿੱਚ ਡੇਢ ਸਾਲ ਰਹਿ ਗਿਆ ਤੇ ਇਹ ਉਹਨਾਂ ਦੇ ਲਈ ਬਹੁਤ ਕਰੂਸ਼ਲ ਟਾਈਮ ਆ ਕਿ ਜੇ ਇਹ ਚੋਣ ਹਾਰਦੀ ਆ ਨਾ ਸਰਕਾਰ, ਤੇ ਅਗਲੇ ਸਮੇਂ ਦੀ ਸਥਿਤੀ ਸਾਫ਼ ਹੁੰਦੀ ਦਿਸਦੀ ਆ। ਲੋਕ ਕਹਿੰਦੇ ਵੀ ਲੈ ਵੀ ਸਰਕਾਰ ਗਈ। ਜਿਹੜੇ ਪ੍ਰਤੱਖ ਲੋਕ ਨਾ ਇਲਾਕੇ ਦੇ ਵਿੱਚ ਪੱਤਰਕਾਰ ਘੁੰਮਦੇ ਫਿਰਦੇ ਆ, ਉਹ ਇਹ ਗੱਲ ਦੱਸਦੇ ਆ ਕਿ ਅਕਾਲੀ ਦਲ ਅੱਜ ਉਹ ਸਥਿਤੀ ਦੇ ਵਿੱਚ ਨਹੀਂ ਜਿਹੜੀ ਸਥਿਤੀ ਦੇ ਵਿੱਚ ਲੋਕ ਸੋਚ ਰਹੇ ਬਾਹਰ ਬੈਠੇ। ਅਕਾਲੀ ਦਲ ਦਾ ਅੰਡਰ ਕਰੰਟ ਇਸ ਵਕਤ ਉੱਪਰ ਗਿਆ। ਲੋਕਾਂ ਨੇ ਕਾਂਗਰਸ ਦੇਖ ਲਈ ਸੀ, ਲੋਕਾਂ ਨੇ ਆਮ ਆਦਮੀ ਪਾਰਟੀ ਦੇਖ ਲਈ ਆ, ਲੋਕ ਇਸ ਵਕਤ ਅਕਾਲੀ ਦਲ ਵੱਲ ਨੂੰ ਵਾਪਸ ਮੁੜੇ ਨੇ।
ਵੀਪੀ ਸਿੰਘ ਗਿੱਲ ਜੀ, ਤਰਨਤਾਰਨ ਜਿਮਨੀ ਚੋਣ ਵਿੱਚ ਲੋਕਾਂ ਦਾ ਰੁਖ ਕਿਹੜੀ ਸਿਆਸੀ ਧਿਰ ਵੱਲ ਜ਼ਿਆਦਾ ਤੁਹਾਨੂੰ ਦਿਖਾਈ ਦੇ ਰਿਹਾ ਹੈ? ਕੀ ਨੇ ਸਿਆਸੀ ਸਮੀਕਰਨ?
ਤਰਨਤਾਰਨ ਦੇ ਵਿੱਚ ਨਾ ਜਦੋਂ ਸ਼ੁਰੂਆਤ ਹੋਈ ਆ ਵੋਟਾਂ ਦੀ, ਤੇ ਇਹ ਸਾਫ਼ ਜਿਹਾ ਲੱਗ ਰਹਿੰਦਾ ਸੀ ਕਿ ਤਰਨਤਾਰਨ ਨਾ ਇੱਕ ਪੰਥਕ ਸੀਟ ਆ ਤੇ ਭਾਈ ਮਨਦੀਪ ਸਿੰਘ ਜਿਹੜੇ ਆ, ਸੰਦੀਪ ਸਿੰਘ ਸਨੀ ਦੇ ਭਰਾਤਾ ਨੇ, ਉਹਨਾਂ ਨੂੰ ਅੰਮ੍ਰਿਤਪਾਲ ਸਿੰਘ ਉਹਨਾਂ ਦੀ ਪਾਰਟੀ ਨੇ ਟਿਕਟ ਦਿੱਤੀ ਆ ਤੇ ਉਹ ਲੱਗਦਾ ਸੀ ਕਿ ਉਹ ਉਹ ਪਲੜਾ ਉਹਨਾਂ ਦਾ ਭਾਰੀ ਹੋਊਗਾ। ਪਰ ਜਿਹੜੀ ਜਿਮਨੀ ਚੋਣ ਹੁੰਦੀ ਆ, ਉਹਦੇ ਵਿੱਚ ਸਰਕਾਰ ਹਮੇਸ਼ਾ ਹੀ ਪੂਰਾ ਟਿੱਲ ਲਾਉਂਦੀ ਹੁੰਦੀ ਆ, ਕਿਉਂਕਿ ਅੱਗੇ ਵਿਧਾਨ ਸਭਾ ਚੋਣਾਂ ਦੇ ਵਿੱਚ ਡੇਢ ਸਾਲ ਰਹਿ ਗਿਆ ਤੇ ਇਹ ਉਹਨਾਂ ਦੇ ਲਈ ਬਹੁਤ ਕਰੂਸ਼ਲ ਟਾਈਮ ਆ ਕਿ ਜੇ ਇਹ ਚੋਣ ਹਾਰਦੀ ਆ ਨਾ ਸਰਕਾਰ, ਤੇ ਅਗਲੇ ਸਮੇਂ ਦੀ ਸਥਿਤੀ ਸਾਫ਼ ਹੁੰਦੀ ਦਿਸਦੀ ਆ। ਲੋਕ ਕਹਿੰਦੇ ਵੀ ਲੈ ਵੀ ਸਰਕਾਰ ਗਈ। ਸੋ ਉਹਨਾਂ ਦਾ ਵੀ ਪੂਰਾ ਟਿੱਲ ਲੱਗਾ ਆ ਕਿ ਇਹ ਚੋਣ ਜਿੱਤੀ ਜਾਵੇ। ਦੂਜੀ ਗੱਲ, ਇਹ ਗੱਲਾਂ ਹੀ ਸਾਰੀਆਂ ਵਿਰੋਧੀ ਧਿਰ ਤੇ ਵੀ ਲਾਗੂ ਹੁੰਦੀਆਂ। ਹੁਣ ਆਪਾਂ ਵਨ ਬਾਈ ਵਾਈ ਗੱਲ ਗੱਲ ਵਨ ਬਾਈ ਵਨ ਗੱਲ ਕਰਾਂਗੇ ਸਾਰੀਆਂ ਧਿਰਾਂ ਦੀ। ਸਭ ਤੋਂ ਪਹਿਲਾਂ ਕਾਂਗਰਸ ਦੀ ਕਰ ਲੈਂਦੇ ਆ। ਕਾਂਗਰਸ ਜਿਹੜੀ ਅੰਦਰੂਨੀ ਫੁੱਟ ਦਾ ਸ਼ਿਕਾਰ ਸੀ ਇਸ ਵਕਤ, ਉਹ ਰਾਜਾ ਵੜਿੰਗ ਹੋਣੀ ਉੱਥੇ ਜਿਹੜਾ ਚੋਣ ਪ੍ਰਚਾਰ ਕਰ ਰਹੇ ਨੇ, ਉਹਨਾਂ ਨੇ ਇੱਕ ਬਿਆਨ ਦਿੱਤਾ, ਜਿਹੜਾ ਬਿਆਨ ਬਹੁਤ ਚਰਚਾ ਦੇ ਵਿੱਚ ਆ ਕਿ ਜੀ ਤੁਸੀਂ ਇੱਧਰ ਆ ਜਾਂ ਇੱਧਰ ਆ। ਉਹ ਗੱਲ ਦੇ ਉੱਤੇ ਹੀ ਬਹੁਤ ਸਵਾਲ ਉੱਠੇ ਵੀ ਇਹ ਕੈਸੀ ਸਮਝ ਦੀਆਂ ਗੱਲਾਂ ਚੱਲ ਰਹੀਆਂ ਵੀ ਚੋਣ ਕਿਹੜੀ ਆ ਤੇ ਆਪਾਂ ਗੱਲ ਕਿਹੜੀ ਕਰ ਰਹੇ ਆ। ਦੂਜੀ ਗੱਲ, ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ ਨਾ, ਤੇ ਪਿਛਲੇ ਲੰਮੇ ਸਮੇਂ ਤੋਂ ਬਹੁਤ ਡਾਊਨ ਜਾ ਰਿਹਾ ਸੀ। ਉਸ ਇਲਾਕੇ ਦੇ ਵਿੱਚ ਵਿਰਸਾ ਸਿੰਘ ਵਲਟੋਹਾ ਜਿਹੜੇ ਆ, ਉਹ ਉਸ ਇਲਾਕੇ ਦੇ ਨੇੜੇ ਤੇੜੇ ਦੇ ਹੀ ਆ। ਪੰਥਕ ਸੀਟ ਰਹੀ ਆ, ਲਗਾਤਾਰ ਸ਼੍ਰੋਮਣੀ ਅਕਾਲੀ ਦਲ ਜਿੱਤਦਾ ਰਿਹਾ ਇਹ ਸੀਟ, ਤੇ ਪਿਛਲੇ ਸਮੇਂ ਤੋਂ ਅਕਾਲੀ ਦਲ ਦੀ ਸਥਿਤੀ ਬਹੁਤ ਮਾੜੀ ਸੀ। ਪਰ ਜਿਹੜੇ ਪ੍ਰਤੱਖ ਲੋਕ ਨਾ ਇਲਾਕੇ ਦੇ ਵਿੱਚ ਪੱਤਰਕਾਰ ਘੁੰਮਦੇ ਫਿਰਦੇ ਆ, ਉਹ ਇਹ ਗੱਲ ਦੱਸਦੇ ਆ ਕਿ ਅਕਾਲੀ ਦਲ ਅੱਜ ਉਹ ਸਥਿਤੀ ਦੇ ਵਿੱਚ ਨਹੀਂ ਜਿਹੜੀ ਸਥਿਤੀ ਦੇ ਵਿੱਚ ਲੋਕ ਸੋਚ ਰਹੇ ਬਾਹਰ ਬੈਠੇ। ਅਕਾਲੀ ਦਲ ਦਾ ਅੰਡਰ ਕਰੰਟ ਇਸ ਵਕਤ ਉੱਪਰ ਗਿਆ। ਲੋਕਾਂ ਨੇ ਕਾਂਗਰਸ ਦੇਖ ਲਈ ਸੀ, ਲੋਕਾਂ ਨੇ ਆਮ ਆਦਮੀ ਪਾਰਟੀ ਦੇਖ ਲਈ ਆ, ਲੋਕ ਇਸ ਵਕਤ ਅਕਾਲੀ ਦਲ ਵੱਲ ਨੂੰ ਵਾਪਸ ਮੁੜੇ ਨੇ। ਇਹ ਉੱਥੋਂ ਦੇ ਲੋਕਲ ਪੱਤਰਕਾਰ ਹੈ ਜਿਹੜੇ ਬੇਸ਼ੱਕ ਦਬਵੀਂ ਜ਼ਬਾਨ ਦੇ ਵਿੱਚ ਕਹਿਣ, ਪਰ ਉਹ ਕਹਿੰਦੇ ਜ਼ਰੂਰ ਨੇ। ਇਹ ਗੱਲ ਫੜਨੀ ਬਣਦੀ ਆ ਕਿ ਸ਼੍ਰੋਮਣੀ ਅਕਾਲੀ ਦਲ ਵੀ ਲਗਾਤਾਰ ਡਿੱਗਦਾ ਜਾਂਦਾ ਸੀ ਜਿਹੜਾ, ਉਹ ਵੀ ਉੱਠ ਕੇ ਮੁੜ ਕੇ ਖੜਾ ਹੋਣ ਲੱਗਾ। ਦੂਜੀ ਗੱਲ, ਤੀਜੀ ਪਾਰਟੀ ਭਾਈ ਮਨਦੀਪ ਸਿੰਘ ਉਹਨਾਂ ਦੀ ਗੱਲ ਕਰ ਲਈਏ। ਮਨਦੀਪ ਸਿੰਘ ਉਹਨਾਂ ਦੀ ਪਾਰਟੀ ਜਿਹੜੀ ਆ, ਉੱਥੋਂ ਐਮਪੀ ਬਣੇ ਨੇ ਅੰਮ੍ਰਿਤਪਾਲ ਸਿੰਘ। ਮਾਝੇ ਦੇ ਲੋਕਾਂ ਨੇ ਬਹੁਤ ਪੰਜਾਬ ਤੋਂ ਸਭ ਤੋਂ ਵੱਡੀ ਲੀਡ ਦੇ ਕੇ ਉਹਨਾਂ ਨੂੰ ਜਿਤਾਇਆ ਸੀ ਕਿ ਉਹ ਬਾਹਰ ਆ ਸਕਣਗੇ, ਪਰ ਉਹਨਾਂ ਤੇ ਐਨਐਸਏ ਲਗਾਤਾਰ ਲੱਗਿਆ ਹੋਇਆ। ਇਲਾਕੇ ਦੇ ਵਿੱਚ ਬੇਸ਼ੱਕ ਕਿਉਂਕਿ ਆਪ ਹੈ ਨਹੀਂ ਗੇ ਉਹ, ਕੋਈ ਫੰਡ ਨਹੀਂ ਮਿਲਿਆ, ਇਲਾਕੇ 'ਚ ਕੰਮ ਬੇਸ਼ੱਕ ਨਹੀਂ ਹੋਏ, ਪਰ ਪਿਛਲੇ ਦਿਨੀ ਇੱਕ ਜਿਹੜੀ ਪ੍ਰੈਸ ਕਾਨਫਰੰਸ ਹੋਈ ਉਹਦੇ ਵੀ ਬੜੇ ਚਰਚੇ ਆ ਕਿ ਕੁਝ ਪੱਤਰਕਾਰ ਸਵਾਲ ਕਰ ਰਹੇ ਆ ਐਮਪੀ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਜਿਹੜੇ ਪਿਤਾ ਜੀ ਉਹਨਾਂ ਨੂੰ ਕਿ ਤੁਸੀਂ ਵੋਟਾਂ 'ਚ ਕੀਤਾ ਕੀ ਜੀ ਜਨਾਬ? ਉਹ ਉਹ ਵੀ ਚਲੋ ਜਵਾਬ ਦਿੰਦੇ, ਉਹ ਤੇ ਬਹੁਤ ਵੱਡਾ ਵਿਵਾਦ ਹੋ ਗਿਆ, ਪਰ ਗੱਲ ਸਿਰਫ ਇੰਨੀ ਕਿਹਾ ਕਿ ਜਿਨ੍ਹਾਂ ਨੂੰ ਚੋਣ ਦਾ ਫੰਡ ਨਹੀਂ ਮਿਲਿਆ, ਬੰਦਾ ਅੰਦਰ ਹੈ, ਉਹ ਕਰਨਗੇ ਕੀ? ਚੌਥੀ ਗੱਲ ਆ ਗਈ ਬੀਜੇਪੀ ਦੀ। ਬੀਜੇਪੀ ਵੀ ਇਹਦੇ ਵਿੱਚ ਪੂਰਾ ਆਪਣਾ ਟਿੱਲ ਲਾਊਗੀ ਕਿ ਜਿਹੜੀ ਵੋਟ ਆ, ਪੰਥਕ ਵੋਟ ਆ, ਉਹਨੂੰ ਕਿਸੇ ਤਰ੍ਹਾਂ ਵਾਪਸ ਜਿਹੜਾ ਆਪਣੇ ਵੱਲ ਖਿੱਚਿਆ ਜਾਵੇ। ਇਸੇ ਤਰ੍ਹਾਂ ਹੀ ਪਿਛਲੇ ਦਿਨਾਂ ਦੇ ਵਿੱਚ ਆਰਪੀ ਸਿੰਘ ਉਹਨਾਂ ਦਾ ਬਿਆਨ ਆਇਆ ਕਿ ਭਾਈ ਜਸਵੰਤ ਸਿੰਘ ਖਾਲੜਾ ਉਹਨਾਂ ਦੇ ਉੱਤੇ ਜਿਹੜੀ ਫਿਲਮ ਬਣੀ ਆ ਉਹਨੂੰ ਰਿਲੀਜ਼ ਕੀਤਾ ਜਾਵੇ, ਉਹਨੂੰ ਵੀ ਇਸ ਚੋਣ ਦੇ ਨਾਲ ਜੋੜ ਕੇ ਦੇਖਿਆ ਜਾਣਾ ਚਾਹੀਦਾ ਇਸ ਬਿਆਨ ਨੂੰ, ਕਿਉਂਕਿ ਪੰਥਕ ਸੀਟ ਆ ਤੇ ਜਿਹੜੇ ਇਹ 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 ਸਾਰਾ ਇਸ ਇਸ ਇਲਾਕਾ ਜਿਹੜਾ ਉਹ ਬਹੁਤ ਅਫੈਕਟਡ ਰਿਹਾ ਉਸ ਸਮੇਂ। ਸੋ ਅੱਜ ਜਿਹੜੀ ਆ ਉਹ ਸਥਿਤੀ ਜਿਹੜੀ ਵੀ ਰਹੂਗੀ ਨਾ, ਪਹਿਲੇ ਤੇ ਦੂਜੇ ਨੰਬਰ ਦਾ ਮਾਰਜਨ ਬਹੁਤ ਘੱਟ ਹੋਊਗਾ। ਉਹ ਮਾਰਜਨ ਜਿਹੜਾ ਉਹ ਅਗਲੀਆਂ ਵਿਧਾਨ ਸਭਾ ਚੋਣਾਂ ਦਾ ਇੱਕ ਸ਼ੀਸ਼ਾ ਵੀ ਹੋ ਸਕਦਾ। ਸੋ ਦੇਖਦੇ ਹਾਂ ਕੀ ਬਣਦਾ, ਪਰ ਇੱਕ ਗੱਲ ਪੱਕੀ ਆ ਕਿ ਸ਼੍ਰੋਮਣੀ Akali Dal Badal ਜਿਹਨੂੰ ਕਹਿ ਦਿੰਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਅੱਗੇ ਨਾਲੋਂ ਕਰੰਟ ਵਿੱਚ ਆ। ਲੋਕ ਉਹਨਾਂ ਦੇ ਪਿੰਡਾਂ 'ਚ ਜਿਹੜਾ ਜਥੇਬੰਦਕ ਢਾਂਚਾ ਆ ਉਹ ਵੀ ਇਸ ਵਕਤ ਚੜ੍ਹਦੀ ਕਲਾ ਦੇ ਵਿੱਚ, ਉਹ ਵੀ ਪੂਰਾ ਜ਼ੋਰ ਲਾਉਂਦੇ ਆ। ਦੂਜੇ ਪਾਸੇ ਪੰਥਕ ਸੋਚ ਵਾਲੇ ਲੋਕ ਜ਼ਿਆਦਾ, ਉਹ ਵੀ ਭਾਈ ਮਨਦੀਪ ਸਿੰਘ ਉਹਨਾਂ ਦੇ ਵੀ ਨਾਲ ਆ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੀ ਉਹਨਾਂ ਦੀ ਹਮਾਇਤ ਕਰ ਰਹੀ ਆ, ਹੋਰ ਬਹੁਤ ਜਥੇਬੰਦੀਆਂ ਹਮਾਇਤ ਕਰ ਰਹੀਆਂ, ਉਹ ਵੀ ਪੂਰਾ ਜ਼ੋਰ ਲੱਗਾ ਹੋਇਆ। ਸੋ ਦੇਖਦੇ ਆ ਇਹਦੇ ਨਤੀਜੇ ਕੀ ਆਉਣਗੇ ਤੇ ਕੀ ਇਹਦੇ ਨਤੀਜੇ ਅੱਗੇ ਵਿਧਾਨ ਸਭਾ ਚੋਣਾਂ ਤੇ ਪ੍ਰਭਾਵ ਪਾਉਂਦੇ ਆ।
ਜੀ ਬੀਪੀ ਸਿੰਘ ਗਿੱਲ ਜੀ, ਤੁਹਾਡੀ ਸਿਆਸਤ ਤੇ ਕਾਫੀ ਪਕੜ ਹੈ, ਤੁਸੀਂ ਆਪਣੇ ਵਿਚਾਰ ਦਰਸ਼ਕਾਂ ਦੇ ਅੱਗੇ ਰੱਖ ਦਿਓ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।